ਇਹ ਨਿਕਲੇ ਸੀਗੇ, ਅਸੀਂ ਆ ਜਾਂਦੀ ਪਈ ਸੀ, ਮੈਨੂੰ ਦਵਾ ਦਿਖਾਉਂਦੀ ਪਈ ਸੀ ਕਿ ਅਸੀਂ ਗਲੀ 'ਚ ਪੁੱਜੀਆਂ ਹੀ ਸੀਗੀਆਂ ਅਸੀਂ ਤੇ ਮੋਟਰਸਾਈਕਲ ਦੇ ਦੋ ਖੜੇ ਸੀਗੇ, ਮੁੰਡਾ ਇੱਕ ਪਿੱਛੇ ਨੂੰ ਨੱਠ ਕੇ ਆਇਆ, ਉਹਨੇ ਸਾਡੇ ਹੱਥੋਂ ਚੋਂ ਖੋਤਾ। ਮੈਂ ਬਥੇਰੀ ਕੋਸ਼ਿਸ਼ ਕੀਤੀ ਪਰ ਨਹੀਂ, ਉਹ ਛੱਡ ਇੱਕਦਮ ਤਣੀ ਤੁੜਾ ਲਈ ਉਹਨੇ। ਮੈਂ ਇੱਥੋਂ ਤੱਕ ਆਈ ਵੀ ਪਰ ਉਹ ਨਹੀਂ, ਸਾਰੇ ਹੱਥ ਹੀ ਨਹੀਂ ਆਏ। ਤਿੰਨ ਜਣੇ ਸੀਗੇ ਉਹ ਤੇ ਮੇਰਾ ਪਰਸ ਲੈ ਕੇ ਨੱਠ ਗਏ ਉਹ।
ਪਰਸ ਲੈ ਕੇ ਨੱਠ ਗਏ? ਪਰਸ ਵਿੱਚ ਕਿਆ ਕਿਆ ਹੈਗਾ?
ਹਾਂਜੀ, ਇੱਕ ਮੇਰਾ ਮੋਬਾਈਲ ਸੀਗਾ ਤੇ ਨਾਲ ਪੈਸੇ ਸੀਗੇ, ਆਧਾਰ ਕਾਰਡ ਵੀ ਹੈਗਾ ਮੇਰਾ ਉਹਦੇ ਵਿੱਚ।
ਪੈਸੇ ਕਿੰਨੇ ਕੁ ਸੀ?
ਪੈਸੇ ਪੰਦਰਾਂ ਸੌ ਰੁਪਇਆ।
ਠੀਕ ਹੈ ਜੀ, ਤੇ ਤੁਸੀਂ ਕਿਹੜੀ ਜਗ੍ਹਾ ਆਏ ਸੀ ਦਵਾਈ ਲੈਣ?
ਆਸ਼ ਅਮਿਤ ਗੁਪਤਾ ਦੇ।
ਗੁਪਤਾ ਸਕਿਨ ਕੇਅਰ ਵਾਲੇ ਆ।
ਹਾਂਜੀ।
ਕਿੰਨੇ ਕੁ ਵਜੇ ਦੀ ਗੱਲਬਾਤ ਹੈ ਜੀ?
ਇਹ ਹੋਏ ਦਸ ਪੰਦਰਾਂ ਮਿੰਟ ਹੀ ਹੋਏ ਆ ਸਰ, ਦਸ ਪੰਦਰਾਂ ਮਿੰਟ ਹੀ ਹੋਏ ਆ ਸਾਰੇ।
ਠੀਕ ਹੈ ਜੀ, ਤੇ ਸਰਦਾਰ ਸੀ ਜਾਂ ਮੋਨੇ ਸੀਗੇ?
ਮੋਨੇ ਸੀਗੇ।
ਤੇ ਕਿਹੜੇ ਮੋਟਰਸਾਈਕਲ ਤੇ ਪਛਾਣ ਹੈ ਕਿਹੜੇ? ਮੋ-
ਸਪਲੈਂਡਰ ਮੋਟਰਸਾਈਕਲ, ਤਿੰਨ ਜਣੇ ਸੀਗੇ, ਜਿਹੜਾ ਚੀਨੀ ਸਾਡਾ ਪਰਸ ਖੋਤਾ ਨੇ, ਕਾਲੀ ਟੀ-ਸ਼ਰਟ ਪਾਈ ਹੈ।
ਠੀਕ ਹੈ, ਤਿੰਨ ਜਣੇ ਸਵਾਰ ਸੀਗੇ।
ਹਾਂਜੀ।
ਤੇ ਤੁਸੀਂ ਕਿੱਧਰ ਨੂੰ ਦੌੜੇ ਹੋ, ਲੱਗਿਆ ਪਤਾ?
ਇੱਧਰ ਨੂੰ ਹੀ ਗਏ ਆ, ਮੈਂ ਇੱਥੇ ਤੱਕ ਤਾਂ ਪਿੱਛਾ ਕੀਤਾ, ਮੈਂ ਬਥੇਰੀ ਲੜਾਈ, ਮੈਂ ਕਿਸੇ ਨੇ ਹੱਥ ਪਾਇਆ ਨਹੀਂ, ਪਰ ਨਿਕਲ ਗਏ ਉਹ।
ਤੁਸੀਂ ਕਿਸ ਚੀਜ਼ ਤੇ ਆਏ ਹੋਏ ਸੀ?
ਅਸੀਂ ਤਾਂ ਬੱਸ 'ਚ ਆਏ, ਉੱਦਾਂ ਮੈਂ ਪੈਦਲ ਨੱਠੀ ਸੀਗੀ ਉਹਨਾਂ ਦੇ ਪਿੱਛੇ, ਪਰ ਹੱਥ ਨਹੀਂ ਆਏ ਉਹ।
ਅੱਛਾ, ਤੁਸੀਂ ਪੈਦਲ ਉਹਨਾਂ ਦੇ ਪਿੱਛੇ ਭੱਜੇ।
ਹਾਂਜੀ।
ਠੀਕ ਹੈ, ਕੋਈ ਸੱਟ ਚੋਟ ਤਾਂ ਨਹੀਂ ਆਈ ਤੁਹਾਨੂੰ?
ਨਹੀਂ, ਹੱਥ 'ਚ ਦੁਖਦੇ ਪਿਆ ਹੈ।
ਪੁਲਿਸ ਕੰਪਲੇਂਟ ਵਗੈਰਾ ਕੀਤੀ ਹੋਈ ਸੀ ਕਿ ਨਹੀਂ?
ਨਹੀਂ।